ਪ੍ਰਭਾਤੀ।
ਆਦ ਜੁਗਾਦ ਜੁਗਾਦ ਜੁਗੋ ਜੁਗ।
ਹਾਂਜੀ, ਆਦ ਜੁਗਾਦ ਜੁਗਾਦ ਜੁਗੋ ਜੁਗ, ਇੱਥੇ ਵਿਸਰਾਮ ਹੈ।
ਤਾ ਕਾ ਅੰਤ ਨਾ ਜਾਣਿਆ, ਸਰਬ ਨਿਰੰਤਰ RAM ਰਹਿਆ ਰਵ, ਐਸਾ ਰੂਪ ਬਖਾਨਿਆ।
ਸਰਬ ਨਿਰੰਤਰ, ਇੱਥੇ ਠਮਕ ਲਾ ਦਿੰਦੀ ਹੈ। ਰਾਮ ਰਹਿਆ ਰਵ, ਇੱਥੇ ਵਿਸਰਾਮ। ਐਸਾ ਰੂਪ ਬਖਾਨਿਆ।
ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ। ਰਹਾਉ। ਬਾਵਨ ਬੀਖੂ ਬਾਨੈ ਬੀਖੇ, ਬਾਸ ਤੇ ਸੁਖ ਲਾਗਲਾ।
ਲਾਗਿਲਾ ਇਕੱਠਾ ਹੀ ਪਾਠ ਹੈ। ਬਾਵਨ ਭੀਖੂ ਬਾਨੈ ਵਿਖੇ, ਇੱਥੇ ਵਿਸਰਾਮ ਹੈ। ਬਾਸ ਤੇ ਸੁਖ ਲਾਗਿਲਾ।
ਸਰਬੇ ਆਦ ਪਰਮ ਲਾਦ, ਕਾਸ਼ਟ ਚੰਦਨ ਭਾਇਲਾ।
ਇਹ ਭੈ ਲਾ ਉਚਾਰਨ ਕਰਨਾ ਹੈ। ਸਰਬੇ ਆਦ ਪਰਮਲਾਦ, ਇੱਥੇ ਵਿਸਰਾਮ। ਕਾਸਟ ਚੰਦਨ ਭੈ ਲਾ, ਭੱਬੇ ਦੀਆਂ ਦਲਾਵਾਂ ਦੀਰਘ ਲਾ ਕੇ ਭੈ ਲਾ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਤੁਮ ਤੇ ਪਾਰਸ ਹਮ ਤੇ ਲੋਹਾ, ਸੰਗੇ ਕੰਚਨ ਭਾਇਲਾ।
ਭਾਏ ਲਾ ਕਵਾਂਗੇ, ਕੰਨਾ ਲੱਗ ਜਾਏਗਾ। ਭੱਬੇ ਦੀਆਂ ਦਲਾਵਾਂ ਲਾ ਕੇ ਭੈ ਲਾ, ਇਸ ਤਰ੍ਹਾਂ ਲੰਕਾ ਭੈ ਲਾ। ਇਹ ਤੁਮ ਚੇ, ਇਹ ਵੀ ਇਕੱਠਾ ਪਾਠ ਹੈ, ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਹੈ। ਤੁਮ ਚੇ ਪਾਰਸ ਹਮ ਚੇ ਲੋਹਾ, ਇਹ ਪਾਠ ਇਕੱਠੇ ਹਨ। ਤੁਮ ਚੇ ਪਾਰਸ ਹਮ ਚੇ ਲੋਹਾ, ਸੰਗੇ ਕੰਚਨ ਭੈ ਲਾ।
ਤੂੰ ਦਇਆਲ ਰਤਨ ਲਾਲ, ਨਾਮਾ ਸਾਚ ਸਮਾਇਲਾ।
ਤੂੰ ਦਇਆਲ ਰਤਨ ਲਾਲ, ਇੱਥੇ ਵਿਸਰਾਮ ਹੈ। ਨਾਮਾ ਸਾਚ ਸਮਾਇਲਾ।
ਪ੍ਰਭਾਤੀ। ਅਕੁਲ ਪੁਰਖ ਇਕ ਚਲਤ ਉਪਾਇਆ, ਘਾਟ ਘਾਟ ਅੰਤਰ ਬ੍ਰਹਮ ਲੁਕਾਇਆ। ਜੀਅ ਕੀ ਜੋਤ ਨ ਜਾਣੈ ਕੋਈ, ਤੈ ਮੈਂ ਕੀਆ ਸੋ ਮਾਲੂਮ ਹੋਈ।
ਹਾਂ, ਤੈ ਮੈਂ ਕੀਆ, ਇੱਥੇ ਵਿਸਰਾਮ ਲਾਉਣਾ ਹੈ। ਸੋ ਮਾਲੂਮ ਹੋਈ।
ਰਹਾਉ। ਜਿਉ ਪ੍ਰਗਾਸਿਆ ਮਾਟੀ ਕੁੰਭੇਉ, ਆਪ ਹੀ ਕਰਤਾ।
ਹਾਂ, ਕੁੰਭੇ,
ਆਪ ਹੀ ਕਰਤਾ ਬੀਠੁਲ ਦੇਵ। ਜੀਅ ਕਾ ਬੰਧਨ ਕਰਮ ਵਿਆਪੈ, ਜੋ ਕਿਛ ਕੀਆ ਸੋ ਆਪੈ ਆਪੈ। ਪ੍ਰਣਵਤ ਨਾਮ ਦੇਵ, ਇਹੋ ਜੀਉ ਚਿਤਵੈ ਸੋ ਲਹੈ।
ਪ੍ਰਣਵਤ ਨਾਮ ਦੇਵ, ਇੱਥੇ ਵਿਸਰਾਮ ਹੈ। ਇਹੋ ਜੀਉ ਚਿਤਵੈ, ਇੱਥੇ ਠਮਕ, ਸੋ ਲਹੈ।
ਅਮਰ ਹੋਇ ਸਾਧ ਆਕੁਲ ਰਹੈ।
ਸਦ ਆਕੁਲ ਰਹੈ।
ਅਮਰ ਹੋਇ ਸਾਧ ਆਕੁਲ ਰਹੈ।
ਪ੍ਰਭਾਤੀ ਭਗਤ ਬੇਣੀ ਜੀ ਕੀ। ਇੱਕ ਓੰਕਾਰ।
ਆਕੁਲ ਪਾਠ ਤੇ ਆਕੁਲ ਪਾਠ ਇਕੱਠਾ ਹੀ ਕਰਨਾ, ਆਕੁਲ ਨਹੀਂ ਕਹਿਣਾ, ਆਕੁਲ ਰਹੈ ਇਸ ਤਰ੍ਹਾਂ ਬੋਲਣਾ, ਆਕੁਲ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਨ ਚੰਦਨ ਮਸਤਕ ਪਾਤੀ, ਰਿਦ ਅੰਤਰ ਕਰ ਤਲ ਕਾਤੀ।
ਰਿਦ ਅੰਤਰ, ਇੱਥੇ ਵਿਸਰਾਮ, ਕਰ ਤਲ ਕਾਤੀ, ਕਰ ਤਲ ਇਕੱਠਾ ਨਹੀਂ ਕਹਿ ਦੇਣਾ।
ਠੱਗ ਦਿਸ਼ਟ ਬੱਗਾ ਲਿਵ ਲਾਗਾ।
ਠੱਗ ਦਿਸ਼ਟ, ਇੱਥੇ ਵਿਸਰਾਮ, ਬੱਗਾ ਲਿਵ ਲਾਗਾ।
ਠੱਗ ਦਿਸ਼ਟ ਬੱਗਾ ਲਿਵ ਲਾਗਾ। ਦੇਖ ਬੈਸਨ ਪ੍ਰਾਨ ਮੁਖ ਭਾਗਾ। ਕਲ ਭਗਵਤ ਬੰਦ ਚਰਾਮੰ।
ਭਗਵਤ ਪਦ ਤੇ ਹੀ ਵਿਸਰਾਮ ਹੈ।
ਕਰੂਰ ਦਿਸ਼ਟ ਰਤਾ।
ਦਿਸ਼ਟ ਤੇ ਲਾ ਦੋ ਵਿਸਰਾਮ। ਕਰੂਰ ਦਿਸ਼ਟ ਰਤਾ ਨਿਸਬਾਦੰ।
ਕਰੂਰ ਦਿਸ਼ਟ ਰਤਾ ਨਿਸਬਾਦੰ। ਰਹਾਉ। ਨਿਤ ਪ੍ਰਤ ਇਨਸਾਨ
ਇਸਨਾਨ ਹੈ। ਨਿਤ ਪ੍ਰਤ, ਇੱਥੇ ਵਿਸਰਾਮ ਹੈ, ਇਸਨਾਨ ਸਰੀਰੰ। ਇੱਥੇ ਗਲਤ ਛਪ ਗਿਆ, ਬਿਸ ਬਿਸਨਾਨ ਗਲਤ ਲਿਖਿਆ ਫਿਰ, ਇਸਨਾਨ ਹੈ ਪਾਠ। ਨਿਤ ਪ੍ਰਤ ਇਸਨਾਨ ਸਰੀਰੰ।
ਨਿਤ ਪ੍ਰਤ ਇਸਨਾਨ ਸਰੀਰੰ। ਦੋਇ ਧੋਤੀ ਕਰਮ ਮੁਖ ਖੀਰੰ। ਹਿਰਦੈ ਸੁਰੀ ਸੰਧਿਆਨੀ।
ਹਾਂ, ਹਿਰਦੈ ਪਦ ਤੇ ਵਿਸਰਾਮ ਹੈ। ਹਿਰਦੈ ਛੁਰੀ ਸੰਧਿਆਨੀ।
ਪਰ ਦਰਬ ਹਿਰਨ ਕੀ ਬਾਨੀ।
ਪਾਰ ਦਰਬ ਹਿਰਨ ਕੀ ਬਾਨੀ।
ਪਰ ਦਰਬ ਹਿਰਨ ਕੀ ਬਾਨੀ। ਸੇਲ ਪੂਜਸ ਚੱਕਰ ਗਨੇਸੰ।
ਇਹ ਸੇਲ ਪੂਜਸ, ਇਹ ਪੋਲੇ ਪਦ ਬੋਲਨੇ ਹਨ। ਚੱਕਰ ਗਣੇਸ਼ੰ।
ਨਿਸ ਜਾਗਤ ਭਗਤ ਪ੍ਰਵੇਸੰ।
ਨਿਸ ਜਾਗਸ ਭਗਤ ਪ੍ਰਵੇਸ਼ੰ।
ਪਗ ਨਾਚਸ ਚਿਤ ਅਕਰਮੰ। ਏ ਲੰਪਟ ਨਾਚ ਅਧਰਮੰ। ਮ੍ਰਿਗ ਆਸਨ ਤੁਲਸੀ ਮਾਲਾ। ਕਰ ਊਜਲ ਤਿਲਕ ਕਪਾਲਾ।
ਕਪਾਲਾ।
ਕਰ ਊਜਲ ਤਿਲਕ ਕਪਾਲਾ, ਹਿਰਦੈ ਕੂੜ ਕੰਠ ਰੁਦਰਾਖੰ।
ਹਿਰਦੈ ਕੂੜ ਕੰਠ ਰੁਦਰਾਖੰ।
ਰੇ ਲੰਪਟ ਕ੍ਰਿਸ਼ਨ ਅਭਾਖੰ, ਜਿਨ ਆਤਮ ਤਤ ਨਾ ਚੀਨਿਆ।
ਜਿਨ ਆਤਮ ਤਤ ਨਾ ਚੀਨਿਆ।
ਸਭ ਫੋਕਟ ਧਰਮ ਅਬੀਨਿਆ।
ਇਹ ਧਰਮ ਤੇ ਹੀ ਵਿਸਰਾਮ ਹੈ।
ਕਹੁ ਬੇਣੀ ਗੁਰਮੁਖ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ।
ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਜੈ ਜਾਵੰਤੀ ਮਹੱਲਾ ਨਾਵਾ।
ਇਹ ਰਾਗ ਦਾ ਜਿਹੜਾ ਉਚਾਰਨ ਹੈ ਜੈਜਾ ਤੋਂ ਨਹੀਂ ਕਰਨਾ ਹੈ, ਜੈਜਾਵੰਤੀ ਨਹੀਂ ਕਹਿਣਾ, ਜੈ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਜੈ ਜਾਵੰਤੀ, ਜੈ ਜਾਵੰਤੀ, ਜੈ ਜਾਵੰਤੀ।
ਰਾਗ ਜੈ ਜਾਵੰਤੀ ਮਹੱਲਾ ਨਾਵਾ। RAM ਸਿਮਰ RAM ਸਿਮਰ ਇਹ ਤੇਰਾ ਕਾਜ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ।
ਜਗਤ ਸੁਖ ਮਾਨ ਮਿਥਿਆ, ਇੱਥੇ ਵਿਸਰਾਮ ਹੈ। ਝੂਠੋ ਸਭ ਸਾਜ ਹੈ।
ਰਹਾਉ। ਸੁਪਨੇ ਜਿਉ ਧਨ ਪਛਾਨ, ਸੁਪਨੇ ਜਿਉ ਧਨ ਪਛਾਨ।
ਇਹ ਹਾਂਜੀ, ਪਛਾਨ ਤੇ ਹੀ ਵਿਸਰਾਮ ਹੈ। ਇਹ ਪੋਥੀਆਂ 'ਚ ਡੰਡੀਆਂ ਲੱਗੀਆਂ ਪਰ ਡੰਡੀਆਂ ਹੈ ਨਹੀਂ, ਗਲਤੀ ਨਾਲ ਛਪ ਗਈਆਂ ਹਨ, ਇੱਕੋ ਹੀ ਪੰਕਤੀ ਹੈ। ਸੁਪਨੇ ਜੋ ਧਨ ਪਛਾਨ, ਕਾਹੇ ਪਰ ਕਰਤ ਮਾਨ।
ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸੁਦਾ ਕੋ ਰਾਜ ਹੈ।
ਇਹ ਜੈਸੇ ਪਦ ਤੇ ਹੀ ਵਿਸਰਾਮ ਹੈ।
ਨਾਨਕ ਜਨ ਕਹਿਤ ਬਾਤ ਬਿਨਸ ਜਹ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ।
ਜੈ ਜਾਵੰਤੀ।
ਇਕੱਠਾ ਹੀ ਜੈ ਜਾਵੰਤੀ।
ਜੈ ਜਾਵੰਤੀ ਮਹੱਲਾ ਨਾਵਾ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ।
ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਰਾਮ ਭਜ ਰਾਮ ਭਜ, ਇੱਥੇ ਵਿਸਰਾਮ। ਜਨਮ ਸਿਰਾਤ ਹੈ।
ਕਹੋ ਕਹਾ ਬਾਰ ਬਾਰ ਸਮਝਤ ਨਹਿ ਕਿਉ ਗਵਾਰ।
ਸਮਝਤ ਨਹਿ ਕਿਉ, ਇੱਥੇ ਠਮਕ ਲਾ ਦੇਣੀ ਹੈ, ਗਵਾਰ।
ਬਿਨਸਤ ਨਹਿ ਲੱਗੈ ਬਾਰ।
ਬਿਨਸਤ ਨਹਿ ਲੱਗੈ ਬਾਰ।
ਬਿਨਸਤ ਨਹਿ ਲੱਗੈ ਬਾਰ, ਓਰੇ ਸਾਮਗਾਤ ਹੈ। ਰਹਾਉ। ਸਗਲ ਭਰਮ ਡਾਰ ਦੇਹ, ਗੋਬਿੰਦ ਕੋ ਨਾਮ ਲੇਹ। ਅੰਤ ਬਾਰ ਸੰਗ ਤੇਰੈ, ਇਹ ਏਕ ਜਾਤ ਹੈ।
ਅੰਤ ਬਾਰ ਸੰਗ ਤੇਰੇ, ਇਹ ਪੁਰਾਤਨ ਸਰੂਪਾਂ ਚ ਤੇਰੇ ਪਾਠ ਹੈ, ਪੋਥੀਆਂ ਚ ਤੇਰੈ ਦਲਾਵਾਂ ਦੇ ਨਾਲ ਰਾਰੇ ਦੇ ਦਲਾਵਾਂ ਲੱਗੀਆਂ ਹਨ, ਪਰੰਤੂ ਤੇਰੇ ਪਾਠ ਜਿਹੜਾ ਹੈ ਇਹ ਮੁੱਖ ਪਾਠ ਹੈ, ਸ਼ੁੱਧ ਪਾਠ ਹੈ। ਅੰਤ ਬਾਰ ਸੰਗ ਤੇਰੇ ਇਹ ਏਕ ਜਾਤ ਹੈ।
ਵਿਖਿਆ ਬਿਖ ਜਿਉ ਵਿਸਾਰ।
ਵਿਖਿਆ ਇੱਥੇ ਯਮਕ ਲਾ ਦੇਣੀ ਹੈ। ਵੇਖ ਜਿਉ ਵਿਸਾਰ, ਇੱਥੇ ਵਿਸਰਾਮ ਹੈ।
ਪ੍ਰਭ ਕਉ ਜਸ ਹੀਏ ਧਾਰ।
ਹਾਂ, ਇਹ ਇਸੇ ਇਸੇ ਤਰ੍ਹਾਂ ਹੀ ਕੌ ਸ਼ਬਦ ਬੋਲਣਾ, ਕਈ ਵਾਰ ਪਾਠੀ ਸਿੰਘ ਕੋ ਬੋਲ ਜਾਂਦੇ ਹਨ, ਕਨੌੜਾ ਹੈ।
ਨਾਨਕ ਜਨ
ਪ੍ਰਭ ਕਉ ਜਸ ਹੀਏ ਧਾਰ।
ਨਾਨਕ ਜਨ ਕਹਿ ਪੁਕਾਰ, ਅਵਸਰ ਬਿਹਾਤ ਹੈ।
ਜੈ ਜਾਵੰਤੀ ਮਹੱਲਾ ਨਾਵਾ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਇਹ ਜਗ ਮੈਂ RAM ਨਾਮ ਸੋ ਤਉ ਨਹੀਂ ਸੁਨਿਓ ਕਾਨ। ਇਹ ਜਗ ਮੈਂ, ਇੱਥੇ ਮੈਂ ਪਾਠ ਜਿਹੜਾ ਹੈ ਇਹ ਪੁਰਾਤਨ ਸਰੂਪਾਂ ਦੇ ਵਿੱਚ ਹੈ, ਮੰਮੇ ਦਲਾਵਾਂ ਦੇ ਨਾਲ। ਪੋਥੀਆਂ 'ਚ ਮਹਿ ਛਪਿਆ ਹੈ, ਪਰ ਪੁਰਾਤਨ ਸਰੂਪਾਂ 'ਚ ਮੈਂ ਪਾਠ ਹੈ। ਇਹ ਜਗ ਮੈਂ RAM ਨਾਮ ਸੋ ਤਉ ਨਹੀਂ ਸੁਨਿਓ ਕਾਨ, ਵਿਖਿਅਨ ਸਿਓ ਆਤ ਲੁਭਾਨ, ਮਤ ਨਾਹਿਨ ਫੇਰੀ। ਰਹਾਉ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ। ਦਾਰਾ ਸੁਖ ਭਇਓ ਦੀਨ, ਪਗਹੁ ਪਰੀ ਬੇਰੀ। ਨਾਨਕ ਜਨ ਕਹਿ ਪੁਕਾਰ, ਸੁਪਨੈ ਜਿਉ ਜਗ ਪਸਾਰ। ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ।
ਜੈ ਜਾਵੰਤੀ ਮਹੱਲਾ ਨਾਵਾ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਨਿਸ ਦਿਨ ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨਹਿ ਰੇ ਅਜਾਨ।
ਸਮਝਤ ਨਹਿ ਰੇ ਅਜਾਨ।
ਕਾਲ ਤੋ ਪਹੁੰਚਿਓ ਆਨ।
ਕਾਲ ਤਉ ਪਹੁੰਚਿਓ ਆਨ, ਫਾਹੇ ਦਲੈਂਕੜ ਲੱਗੇ ਹੋਏ ਹਨ। ਕਾਲ ਤਉ ਪਹੁੰਚਿਓ ਆਨ।
ਕਾਲ ਤੋ ਪਹੁੰਚਿਓ ਆਨ, ਕਹਾ ਜਹ ਭਾਜ ਰੇ। ਰਹਾਉ। ਅਸਤਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। RAM ਭਗਤ ਹੀਏ ਆਨ, ਛਾੜ ਦੇਤੈ ਮਨ ਕੋ ਮਾਨ।
ਇਹ ਦੀਤਾ ਇਕੱਠਾ ਨਹੀਂ ਕਹਿ ਦੇਣਾ।
ਦੇਤੈ।
RAM ਭਗਤ ਹੀਏ ਆਨ, ਇੱਥੇ ਵਿਸਰਾਮ। ਛਾੜ ਦੇ ਤੈ, ਇੱਥੇ ਠਮਕ, ਮਨ ਕੋ ਮਾਨ।
ਨਾਨਕ ਜਨ ਇਹ ਬਖਾਨ, ਜਗ ਮੈਂ ਬਿਰਾਜ ਰੇ।
ਇਹ ਵੀ ਮੈਂ ਪਾਠ ਹੈ, ਪੁਰਾਤਨ ਸਰੂਪਾਂ ਦੇ ਵਿੱਚ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ। ਮੈਂ ਪਾਠ ਹੀ ਦਮਦਮਾ ਸਾਹਿਬ ਜੀ ਦਾ ਪਾਠ ਹੈ। ਵਿਆਕਰਨ ਦੇ ਨਿਯਮਾਂ ਅਨੁਸਾਰ ਮਹਿ ਛਾਪ ਦਿੱਤਾ ਹੈ ਮੰਮਾ ਹਾਹੇ ਸਿਹਾਰੀ ਦੇ ਨਾਲ।